ਸਤਿ ਸ੍ਰੀ ਅਕਾਲ ਜੀ, ਤੁਸੀਂ ਸੁਣ ਰਹੇ ਹੋ Bookbaani, ਜਿੱਥੇ ਕਿਤਾਬਾਂ ਬੋਲਦੀਆਂ ਨੇ। ਹਰ ਐਪੀਸੋਡ 'ਚ ਅਸੀਂ ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਕਹਾਣੀਆਂ ਦਾ ਸਾਰ ਲੈ ਕੇ ਆਉਂਦੇ ਹਾਂ, ਤਾਂ ਜੋ ਹਰ ਕਿਤਾਬ ਦੀ ਸੋਚ ਤੁਹਾਡੇ ਦਿਲ ਤੱਕ ਪਹੁੰਚ ਸਕੇ। ਚੱਲੋ, ਸ਼ੁਰੂਆਤ ਇੱਕ ਨਵੇਂ ਸਫ਼ਰ ਦੀ ਕਿਤਾਬਾਂ ਦੇ ਸੰਸਾਰ ਵਿੱਚ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸਾਹਿਤ ਦੇ ਇੱਕ ਬਹੁਤ ਬਹੁਤ ਹੀ ਮਸ਼ਹੂਰ ਨਾਵਲ ਦੀ, Nanak Singh ਦਾ ਲਿਖਿਆ ਪਵਿੱਤਰ ਪਾਪੀ।
ਹਾਂਜੀ, ਇਹ ਨਾਵਲ ਤਾਂ ਮਤਲਬ ਪੰਜਾਬੀ ਸਾਹਿਤ ਦਾ ਇੱਕ ਥੰਮ੍ਹ ਹੈਗਾ ਆ।
ਬਿਲਕੁਲ, ਇਹ ਸਿਰਫ ਇੱਕ ਕਹਾਣੀ ਨਹੀਂ, ਮੈਨੂੰ ਲੱਗਦਾ ਇਹ ਸਮਾਜ ਤੇ ਅ, ਨੈਤਿਕਤਾ ਤੇ ਇੱਕ ਵੱਡੀ ਟਿੱਪਣੀ ਵੀ ਹੈ।
ਸਹੀ ਗੱਲ ਹੈ। ਪਵਿੱਤਰ ਪਾਪੀ ਸਿਰਫ ਪਾਤਰਾਂ ਦੀ ਗੱਲ ਨਹੀਂ ਕਰਦਾ, ਇਹ ਤਾਂ ਸਾਨੂੰ ਆਪਣੇ ਅੰਦਰ ਦੇਖਣ ਲਈ ਮਜਬੂਰ ਕਰਦਾ।
ਹੂੰ
ਇਹ ਪਿਆਰ, ਤਿਆਗ, ਗਰੀਬੀ, ਇਹ ਸਾਰੇ ਵਿਸ਼ੇ ਤਾਂ ਹੈਗੇ ਹੀ ਨੇ, ਪਰ ਸਭ ਤੋਂ ਵੱਡਾ ਸਵਾਲ ਇਹ ਖੜਾ ਕਰਦਾ ਹੈ ਕਿ ਪਾਪ ਕੀ ਏ ਤੇ ਪੁੰਨ ਕੀ।
ਤੇ ਕੀ ਹਾਲਾਤ ਬਦਲ ਦਿੰਦੇ ਨੇ ਕਿਸੇ ਕੰਮ ਦੀ ਨੈਤਿਕਤਾ ਨੂੰ?
ਬਿਲਕੁਲ, ਇਹੀ ਇਹੀ ਤਾਂ ਸਾਰਾ ਸਾਰ ਹੈ ਇਸ ਨਾਵਲ ਦਾ।
ਤੇ ਅੱਜ ਆਪਾਂ ਇਸੇ ਦਾਰਸ਼ਨਿਕ ਸਵਾਲ ਦੇ ਆਲੇ-ਦੁਆਲੇ ਘੁੰਮਦੀ ਇਸ ਕਹਾਣੀ ਦੀਆਂ ਪਰਤਾਂ ਫਰੋਲਾਂਗੇ। ਵੱਖ-ਵੱਖ ਪੜਾਵਾਂ ਨੂੰ ਦੇਖਾਂਗੇ, ਕਿਰਦਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਸ਼ੁਰੂ ਕਰਦੇ ਆ ਫਿਰ।
ਤਾਂ ਪਹਿਲਾ ਅਧਿਆਇ ਹੈ ਗਰੀਬੀ ਦਾ ਸਾਇਆ। ਕਹਾਣੀ ਸ਼ੁਰੂ ਹੁੰਦੀ ਹੈ ਵੇਦ ਪਾਰਸਾ ਤੋਂ, ਇੱਕ ਕਲਰਕ।
ਹਾਂਜੀ।
ਇਮਾਨਦਾਰ ਬਹੁਤ, ਪਰ ਨਾਲ ਹੀ ਬਹੁਤ ਗਰੀਬ।
ਹਾਂ, ਗਰੀਬੀ ਉਹਦੀ ਵੱਡੀ ਪਹਿਚਾਨ ਹੈਗੀ ਆ। ਪਤਨੀ ਐ, ਧੀ ਵੇਦਾਂਤੀ ਐ, ਪਰ ਗੁਜ਼ਾਰਾ ਬਹੁਤ ਔਖਾ ਚੱਲ ਰਿਹਾ।
ਘਰ 'ਚ ਤੰਗੀ, ਸਿਰ ਤੇ ਕਰਜ਼ਾ, ਮਾਹੌਲ ਬਹੁਤ ਭਾਰੀ ਹੈ ਸ਼ੁਰੂ ਤੋਂ ਹੀ।
ਪਰ ਇੱਥੇ ਨਾ Nanak Singh ਨੇ ਸ਼ੁਰੂ 'ਚ ਹੀ ਵੇਦ ਪਾਰਸਾ ਦੀ ਇਮਾਨਦਾਰੀ ਤੇ ਜ਼ੋਰ ਦਿੱਤਾ। ਉਹਦਾ ਇੱਕ ਡਾਇਲੌਗ ਹੈ, ਰੋਟੀ ਕੱਚੀ ਹੋਵੇ ਪਰ ਦਿਲ ਸਾਫ਼ ਹੋਣਾ ਚਾਹੀਦਾ ਹੈ।
ਵਾਹ!
ਇਹ ਮਤਲਬ ਉਸ ਕਿਰਦਾਰ ਦਾ ਤੇ ਨਾਵਲ ਦੇ ਨੈਤਿਕ ਧੁਰੇ ਦਾ ਆਧਾਰ ਬਣ ਜਾਂਦਾ। ਗਰੀਬੀ ਹੈ ਪਰ ਸਵੈਮਾਨ ਵੀ ਹੈ।
ਸਹੀ ਗੱਲ ਹੈ। ਇਸੇ ਮਾਹੌਲ ਵਿੱਚ ਅਗਲਾ ਅਧਿਆਇ ਆਉਂਦਾ ਹੈ ਪਿਆਰ ਦੀ ਕਲੀ, ਤੇ ਐਂਟਰੀ ਹੁੰਦੀ ਹੈ ਪੂਰਨ ਚੰਦ ਦੀ।
ਹਾਂਜੀ, ਪੂਰਨ, ਇੱਕ ਸਿੱਧਾ ਸਾਦਾ ਜਿਹਾ, ਥੋੜਾ ਸ਼ਰਮੀਲਾ ਜਿਹਾ ਮੁੰਡਾ।
ਉਹ ਪਰਿਵਾਰ ਦੇ ਨੇੜੇ ਆਉਂਦਾ ਹੈ, ਉਹਨਾਂ ਦੀ ਮਦਦ ਕਰਦਾ ਹੈ ਤੇ ਹੌਲੀ-ਹੌਲੀ ਸਭ ਦਾ ਪਿਆਰਾ ਬਣ ਜਾਂਦਾ ਹੈ।
ਤੇ ਇੱਥੇ ਹੀ ਅ, ਵੇਦਾਂਤੀ ਤੇ ਪੂਰਨ ਵਿਚਕਾਰ ਇੱਕ ਬੜਾ ਨਿਰਮਲ ਜਿਹਾ, ਬਿਨਾਂ ਕਿਸੇ ਲਾਲਚ ਵਾਲਾ ਪਿਆਰ ਪਨਪਣ ਲੱਗਦਾ।
ਬਿਲਕੁਲ।
ਇਹ ਦਿਖਾਉਂਦਾ ਕਿ ਜਿਹੜੀਆਂ ਸੱਚੀਆਂ ਭਾਵਨਾਵਾਂ ਨੇ, ਉਹ ਮੁਸ਼ਕਿਲਾਂ 'ਚ ਵੀ ਆਪਣਾ ਰਸਤਾ ਲੱਭ ਲੈਂਦੀਆਂ ਨੇ। ਗਰੀਬੀ ਦੀ ਪੱਥਰੀਲੀ ਜ਼ਮੀਨ ਤੇ ਵੀ ਪਿਆਰ ਖਿੜ ਸਕਦਾ।
ਪਰ ਇਹ ਖੁਸ਼ੀ, ਇਹ ਸਹਿਜਤਾ ਜ਼ਿਆਦਾ ਦੇਰ ਨਹੀਂ ਰਹਿੰਦੀ, ਹੈ ਨਾ?
ਹਾਂ, ਬਿਲਕੁਲ ਨਹੀਂ। ਤੀਜੇ ਅਧਿਆਏ ਆਉਂਦਾ ਸਮਾਜਿਕ ਦਬਾਅ।
ਤੇ ਕਹਾਣੀ ਇੱਕਦਮ ਮੋੜ ਕੱਟਦੀ ਆ, ਵੇਦ ਪਾਰਸਾ ਤੇ ਕਰਜ਼ਾ ਵੱਧਦਾ ਜਾਂਦਾ।
ਤੇ ਫਿਰ ਐਂਟਰੀ ਹੁੰਦੀ ਆ ਪਿੰਡ ਦੇ ਮਹਾਜਨ ਮਾਧੋ ਰਾਮ ਦੀ।
ਅੱਛਾ।
ਉਹ ਸਿਰਫ ਆਪਣਾ ਪੈਸਾ ਨਹੀਂ ਮੰਗਦਾ, ਉਹ ਵੇਦ ਪਾਰਸਾ ਨੂੰ ਜ਼ਲੀਲ ਕਰਦਾ, ਉਹਦੀ ਇੱਜ਼ਤ ਨਾਲ ਖੇਡਦਾ।
ਹੂੰ
ਇੱਥੇ Nanak Singh ਸਿਰਫ ਮਾਧੋ ਰਾਮ ਨੂੰ ਬੁਰਾ ਨਹੀਂ ਦਿਖਾ ਰਹੇ, ਉਹ ਉਸ ਵੇਲੇ ਦੇ ਪੂਰੇ ਸਿਸਟਮ ਤੇ ਸਵਾਲ ਚੁੱਕ ਰਹੇ ਨੇ।
ਮਤਲਬ ਜਿੱਥੇ ਪੈਸੇ ਵਾਲੇ ਦਾ ਰਾਜ ਸੀ।
ਹਾਂ, ਤੇ ਇਮਾਨਦਾਰ ਬੰਦਾ ਪਿਸ ਰਿਹਾ ਸੀ। ਇਹ ਸਿਰਫ ਆਰਥਿਕ ਸ਼ੋਸ਼ਣ ਨਹੀਂ, ਇਹ ਭਾਵਨਾਤਮਕ ਸ਼ੋਸ਼ਣ ਵੀ ਹੈ, ਜੋ ਸ਼ਾਇਦ ਜ਼ਿਆਦਾ ਤਕਲੀਫ ਦਿੰਦਾ।
ਤੇ ਇਸੇ ਦਬਾਅ ਵਿੱਚ ਪੂਰਨ ਦੇ ਪਿਆਰ ਦਾ ਅਸਲ ਇਮਤਿਹਾਨ ਸ਼ੁਰੂ ਹੁੰਦਾ।
ਚੌਥਾ ਅਧਿਆਇ, ਤਿਆਗ ਤੇ ਇਮਤਿਹਾਨ।
ਹਾਂਜੀ, ਵੇਦ ਪਾਰਸਾ ਦੇ ਪਰਿਵਾਰ ਨੂੰ ਬਚਾਉਣ ਲਈ ਪੂਰਨ ਇੱਕ ਬਹੁਤ ਵੱਡਾ ਕਦਮ ਚੁੱਕਦਾ।
ਉਹ ਆਪਣੀ ਨੌਕਰੀ ਛੱਡ ਦਿੰਦਾ।
ਹਾਂ, ਨੌਕਰੀ ਕੁਰਬਾਨ ਕਰ ਦਿੰਦਾ ਤੇ ਮਾਧੋ ਰਾਮ ਤੋਂ ਹੀ ਪੈਸੇ ਉਧਾਰ ਲੈ ਕੇ ਵੇਦ ਪਾਰਸਾ ਦੀ ਮਦਦ ਕਰਦਾ, ਯਾਨੀ ਕਿ ਖੁਦ ਕਰਜ਼ਾਈ ਹੋ ਜਾਂਦਾ।
ਓਹੋ।
ਤੇ ਜਦੋਂ ਵੇਦਾਂਤੀ ਉਹਨੂੰ ਰੋਕਦੀ ਆ ਤਾਂ ਉਹਦਾ ਜਵਾਬ ਉਹ ਨਾਵਲ ਦੇ ਸਿਰਲੇਖ ਵੱਲ ਇਸ਼ਾਰਾ ਕਰਦਾ। ਉਹ ਕਹਿੰਦਾ, ਜੇ ਮੇਰੇ ਤਿਆਗ ਨਾਲ ਤੇਰੇ ਘਰ ਦੀ ਲੌੜੀ ਜਲੇਗੀ ਤਾਂ ਮੈਂ ਹਰ ਪਾਪ ਕਰਨ ਨੂੰ ਤਿਆਰ ਹਾਂ।
ਬਹੁਤ ਵੱਡੀ ਗੱਲ ਕਿਹਾ ਗਿਆ। ਇੱਥੋਂ ਹੀ ਪਵਿੱਤਰ ਪਾਪੀ ਦਾ ਅਸਲ ਮਤਲਬ ਸ਼ੁਰੂ ਹੁੰਦਾ।
ਬਿਲਕੁਲ, ਪਿਆਰ ਹੁਣ ਸਿਰਫ ਭਾਵਨਾ ਨਹੀਂ ਰਿਹਾ, ਇੱਕ ਕਰਤੱਵ ਬਣ ਗਿਆ, ਇੱਕ ਜ਼ਿੰਮੇਵਾਰੀ। ਪਰ ਕੀ ਇਹ ਪਾਪ ਹੈ ਜੇ ਕਿਸੇ ਦੀ ਭਲਾਈ ਲਈ ਕੀਤਾ ਜਾਵੇ?
ਇਹੀ ਦੁਵਿਧਾ ਅੱਗੇ ਜਾ ਕੇ ਹੋਰ ਗਹਿਰੀ ਹੁੰਦੀ ਹੈ। ਪੰਜਵੇਂ ਅਧਿਆਇ ਵਿੱਚ ਪਾਪ ਦਾ ਅਰਥ।
ਹਾਂ, ਇੱਥੇ ਪਤਾ ਲੱਗਦਾ ਕਿ ਪੂਰਨ ਨੇ ਪਰਿਵਾਰ ਦੀ ਮਦਦ ਲਈ ਕੁਝ ਅਜਿਹਾ ਕੀਤਾ ਜਿਸ ਨੂੰ ਸਮਾਜ ਅਹ, ਸ਼ਾਇਦ ਗਲਤ ਮੰਨਦਾ।
ਸਪਸ਼ਟ ਨਹੀਂ ਦੱਸਿਆ ਕੀ ਕੀਤਾ, ਪਰ ਇਸ਼ਾਰਾ ਹੈ ਕਿ ਕੋਈ ਸਮਾਜਿਕ ਜਾਂ ਕਾਨੂੰਨੀ ਹੱਦ ਟੱਪੀ ਗਈ।
ਭਾਵੇਂ ਉਹਦਾ ਇਰਾਦਾ ਨੇਕ ਸੀ, ਪਰ ਉਹ ਕੰਮ ਦਾ ਬੋਝ ਉਹਨੂੰ ਖਾਈ ਜਾਂਦਾ। ਉਹ ਖੁਦ ਨੂੰ ਦੋਸ਼ੀ ਮੰਨਦਾ।
ਤੇ ਇੱਥੇ Nanak Singh ਸਾਨੂੰ ਫਿਰ ਸੋਚਣ ਲਾ ਦਿੰਦੇ ਨੇ, ਕੀ ਕੋਈ ਕੰਮ ਸਿਰਫ ਨਤੀਜੇ ਜਾਂ ਕਾਨੂੰਨ ਕਰਕੇ ਪਾਪ ਹੁੰਦਾ ਹੈ?
ਜਾਂ ਫਿਰ ਨੀਅਤ ਵੀ ਮਾਇਨੇ ਰੱਖਦੀ ਹੈ। ਜੇ ਨੀਅਤ ਸਾਫ਼ ਹੋਵੇ, ਭਾਵੇਂ ਤਰੀਕਾ ਗਲਤ ਹੋਵੇ, ਤਾਂ ਕੀ ਉਹ ਪੂਰੀ ਤਰ੍ਹਾਂ ਪਾਪ ਕਿਹਾ ਜਾ ਸਕਦਾ ਹੈ?
ਪਵਿੱਤਰ ਪਾਪੀ, ਇਹ ਸਿਰਲੇਖ ਹੈ ਤੇ ਬਹੁਤ ਭਾਰਾ ਲੱਗਦਾ ਹੈ।
ਹਾਂਜੀ, ਕੀ ਪਵਿੱਤਰਤਾ ਸਿਰਫ ਬੇਗੁਨਾਹ ਹੋਣ 'ਚ ਹੈ ਜਾਂ ਕਿਸੇ ਲਈ ਕੁਰਬਾਨੀ ਦੇਣ 'ਚ ਵੀ ਹੋ ਸਕਦੀ ਹੈ, ਭਾਵੇਂ ਸਮਾਜ ਨੂੰ ਉਹ ਕੁਰਬਾਨੀ ਮਨਜ਼ੂਰ ਨਾ ਹੋਵੇ?
ਤੇ ਸਭ ਦਾ ਅਸਰ ਉਹਨਾਂ ਦੇ ਰਿਸ਼ਤੇ ਤੇ ਪੈਂਦਾ ਹੈ। ਅਗਲਾ ਅਧਿਆਇ, ਵਿਛੋੜਾ।
ਬਹੁਤ ਦਰਦ ਭਰਿਆ ਪੜਾਅ ਹੈ ਇਹ। ਹਾਲਾਤ ਉਹਨਾਂ ਨੂੰ ਵੱਖ ਕਰ ਦਿੰਦੇ ਨੇ।
ਵੇਦ ਪਾਰਸਾ ਦੀ ਸਿਹਤ ਹੋਰ ਖਰਾਬ, ਘਰ 'ਚ ਤੰਗੀ ਉਵੇਂ ਹੀ।
ਤੇ ਸਮਾਜ ਉਹਨਾਂ ਦੇ ਪਿਆਰ ਨੂੰ, ਖਾਸ ਕਰਕੇ ਗਰੀਬੀ ਕਰਕੇ, ਕਬੂਲ ਨਹੀਂ ਕਰਦਾ। ਇਹ ਵਿਛੋੜਾ ਸਿਰਫ ਦੂਰੀ ਦਾ ਨਹੀਂ, ਦਿਲਾਂ ਦਾ ਵੀ ਹੈ।
ਹੂੰ
ਇੱਥੇ ਦੇਖਦੇ ਹਾਂ ਕਿ ਕਿਵੇਂ ਇੱਕ ਸਾਫ਼ ਸੁਥਰਾ ਪਿਆਰ ਵੀ ਸਮਾਜ ਦੀਆਂ ਕੰਧਾਂ, ਮਜਬੂਰੀਆਂ ਤੇ ਗਲਤਫਹਿਮੀਆਂ ਨਾਲ ਟਕਰਾ ਕੇ ਟੁੱਟਦਾ। ਪੂਰਨ ਦਾ ਅੰਦਰੂਨੀ ਦੋਸ਼ ਤੇ ਵੇਦਾਂਤੀ ਦਾ ਬਾਹਰਲਾ ਦਰਦ ਬਹੁਤ ਦੁਖਦਾਈ ਤਸਵੀਰ ਬਣਦੀ ਆ।
ਇਸ ਵਿਛੋੜੇ ਤੋਂ ਬਾਅਦ ਪੂਰਨ ਲਈ ਇੱਕ ਨਵਾਂ ਸੰਘਰਸ਼ ਸ਼ੁਰੂ ਹੁੰਦਾ ਹੈ। ਸੱਤਵਾਂ ਅਧਿਆਇ, ਸੰਘਰਸ਼ ਤੇ ਤਬਦੀਲੀ ਕਰਦਾ ਹੈ, ਸ਼ਾਇਦ ਮਨ ਹਲਕਾ ਕਰਨ ਲਈ।
ਬਿਲਕੁਲ, ਪਰ ਸ਼ਾਂਤੀ ਨਹੀਂ ਮਿਲਦੀ। ਉਹਦਾ ਕਹਿਣਾ ਕਿ ਮੈਨੂੰ ਲੋਕਾਂ ਦੀ ਨਹੀਂ, ਆਪਣੇ ਅੰਦਰ ਦੀ ਮਾਫੀ ਦੀ ਲੋੜ ਹੈ, ਸਭ ਕੁਝ ਬਿਆਨ ਕਰ ਦਿੰਦਾ ਹੈ।
ਮਤਲਬ ਇਹ ਇੱਕ ਮਨੋਵਿਗਿਆਨਿਕ ਯਾਤਰਾ ਹੈ।
ਹਾਂ, ਉਹ ਹਾਲਾਤ ਤੋਂ ਨਹੀਂ, ਆਪਣੇ ਅੰਦਰ ਦੇ ਦੋਸ਼ੀ ਭਾਵ ਤੋਂ ਭੱਜ ਰਿਹਾ ਹੈ ਜਾਂ ਕਹੋ ਲੜ ਰਿਹਾ ਹੈ। ਉਹਦੀ ਸੇਵਾ ਇੱਕ ਤਰ੍ਹਾਂ ਦਾ ਪ੍ਰਾਸ਼ਚਿਤ ਹੈ, ਮੁਕਤੀ ਵੱਲ ਕਦਮ।
ਤੇ ਇਹ ਸੰਘਰਸ਼ ਉਸ ਨੂੰ ਇੱਕ ਅਜਿਹੇ ਕੰਮ ਵੱਲ ਲੈ ਜਾਂਦਾ ਹੈ ਜੋ ਮਤਲਬ ਫੈਸਲਾ ਕਰ ਦਿੰਦਾ ਹੈ।
ਅੱਠਵਾਂ ਅਧਿਆਇ, ਮੌਤ ਤੇ ਮਾਫੀ।
ਇਸ ਦੌਰਾਨ ਵੇਦ ਪਾਰਸਾ ਦੀ ਮੌਤ ਹੋ ਜਾਂਦੀ ਹੈ।
ਪਰ ਕਰਜ਼ਾ ਤਾਂ ਉੱਥੇ ਹੀ ਖੜ੍ਹਾ ਹੈ।
ਹਾਂਜੀ, ਤੇ ਪੂਰਨ ਵਾਪਸ ਆਂਦਾ ਹੈ, ਆਪਣਾ ਸਭ ਕੁਝ ਵੇਚ ਵੱਟ ਕੇ ਜੋ ਵੀ ਕਮਾਇਆ ਹੁੰਦਾ ਹੈ, ਉਹ ਸਾਰਾ ਕਰਜ਼ਾ ਮਾਧੋ ਰਾਮ ਦੇ ਮੂੰਹ ਤੇ ਮਾਰਦਾ ਹੈ।
ਅੱਛਾ।
ਤੇ ਉਹਦਾ ਕਹਿਣਾ, ਤੁਸੀਂ ਜਿਸ ਇਨਸਾਨ ਨੂੰ ਤੰਗ ਕੀਤਾ ਸੀ, ਉਸ ਦਾ ਕਰਜ਼ਾ ਅੱਜ ਇੱਕ ਪਾਪੀ ਨੇ ਚੁਕਾ ਦਿੱਤਾ ਹੈ। ਇਹ ਸਿਰਫ ਪੈਸੇ ਦੇਣਾ ਨਹੀਂ ਸੀ।
ਇਹ ਤਾਂ ਇੱਕ ਨੈਤਿਕ ਜਿੱਤ ਸੀ।
ਬਿਲਕੁਲ, ਇੱਕ ਪਾਪੀ ਦੀ ਜਿੱਤ ਜਿਸ ਦਾ ਕੰਮ ਕਿਸੇ ਵੀ ਪੁੰਨੀ ਤੋਂ ਵੱਧ ਪਵਿੱਤਰ ਨਿਕਲਿਆ। ਇਸ ਨਾਲ ਉਹ ਸਿਰਫ ਵੇਦ ਪਾਰਸਾ ਦਾ ਕਰਜ਼ਾ ਨਹੀਂ ਉਤਾਰਦਾ, ਆਪਣੇ ਅੰਦਰ ਦਾ ਬੋਝ ਵੀ ਹਲਕਾ ਕਰਦਾ ਹੈ।
ਇਹ ਸਾਬਤ ਕਰਦਾ ਹੈ ਕਿ ਮੁਕਤੀ ਕਰਮ ਨਾਲ ਵੀ ਮਿਲਦੀ ਆ।
ਸਹੀ ਗੱਲ।
ਇਸ ਵੱਡੇ ਕੰਮ ਤੋਂ ਬਾਅਦ ਫਿਰ ਸੱਚ ਸਾਹਮਣੇ ਆਉਂਦਾ ਆਉਣਾ। ਨੌਵਾਂ ਅਧਿਆਇ, ਸੱਚ ਦੀ ਪਹਿਚਾਣ।
ਹਾਂਜੀ, ਵੇਦਾਂਤੀ ਨੂੰ ਸਾਰੀ ਅਸਲੀਅਤ ਪਤਾ ਲੱਗਦੀ ਹੈ, ਪੂਰਨ ਦੀ ਕੁਰਬਾਨੀ, ਉਹਦੇ ਕੰਮਾਂ ਪਿੱਛੇ ਦੀ ਨੀਅਤ।
ਕਿ ਜੋ ਵੀ ਕੀਤਾ, ਭਾਵੇਂ ਗਲਤ ਤਰੀਕੇ ਨਾਲ, ਪਰ ਕੀਤਾ ਪਰਿਵਾਰ ਲਈ।
ਤੇ ਇਹੀ ਉਹ ਪਲ ਹੈ ਜਦੋਂ ਵੇਦਾਂਤੀ ਉਸ ਨੂੰ ਸੱਚਮੁੱਚ ਸਮਝਦੀ ਹੈ ਤੇ ਉਸ ਨੂੰ ਪਵਿੱਤਰ ਪਾਪੀ ਵਜੋਂ ਕਬੂਲ ਕਰਦੀ ਹੈ।
ਇਹ ਭਾਵਨਾਤਮਕ ਸਿਖਰ ਹੋਣਾ ਨਾਵਲ ਦਾ।
ਬਿਲਕੁਲ, ਪਿਆਰ, ਤਿਆਗ, ਮਾਫੀ, ਸੱਚ, ਸਭ ਕੁਝ ਇੱਥੇ ਇਕੱਠਾ ਹੁੰਦਾ ਹੈ। ਤੇ ਵੇਦਾਂਤੀ ਦੀ ਇਹ ਮਨਜ਼ੂਰੀ ਪੂਰਨ ਲਈ ਦੁਨੀਆ ਦੀ ਹਰ ਮਨਜ਼ੂਰੀ ਤੋਂ ਵੱਡੀ ਹੈ। ਇਹ ਉਹਦੇ ਪਾਪ ਨੂੰ ਇੱਕ ਨਵਾਂ ਪਵਿੱਤਰ ਅਰਥ ਦਿੰਦੀ ਹੈ।
ਇੱਥੇ ਆ ਕੇ ਨਾਵਲ ਦਾ ਕੇਂਦਰੀ ਸੰਦੇਸ਼ ਪੂਰਾ ਸਾਫ਼ ਹੋ ਜਾਂਦਾ।
ਹਾਂ, ਕਿ ਜੋ ਪਾਪ ਮਨੁੱਖਤਾ ਦੀ ਖਾਤਰ ਹੋਵੇ, ਉਹ ਪਾਪ ਨਹੀਂ ਹੁੰਦਾ।
ਇਸ ਸੱਚ ਦੀ ਪਹਿਚਾਨ ਤੋਂ ਬਾਅਦ ਕਹਾਣੀ ਅੰਤ ਵੱਲ ਵੱਧਦੀ ਆ। ਦਸਵਾਂ ਅਧਿਆਇ, ਅੰਤ ਤੇ ਅਮਨ।
ਇੱਥੇ ਪੂਰਨ ਨੂੰ ਇੱਕ ਤਰ੍ਹਾਂ ਦੀ ਆਤਮਿਕ ਸ਼ਾਂਤੀ ਮਿਲਦੀ ਹੈ।
ਭਾਵੇਂ ਦੁੱਖ ਬਹੁਤ ਦੇਖੇ, ਸਮਾਜ ਦੀਆਂ ਨਜ਼ਰਾਂ 'ਚ ਵੀ ਗਿਰਿਆ।
ਪਰ ਅੰਤ ਵਿੱਚ ਉਸ ਨੂੰ ਅੰਦਰੂਨੀ ਸਕੂਨ ਮਿਲਦਾ। ਉਹ ਸਮਝ ਜਾਂਦਾ ਹੈ ਕਿ ਅਸਲ ਮਹਾਨਤਾ ਬਾਹਰੀ ਦਿਖਾਵੇ ਜਾਂ ਰੁਤਬੇ 'ਚ ਨਹੀਂ, ਸਗੋਂ ਨੀਅਤ, ਇਰਾਦੇ ਤੇ ਤਿਆਗ ਵਿੱਚ ਹੈ।
ਇਹ ਅੰਤ ਸਿਰਫ ਕਹਾਣੀ ਦਾ ਅੰਤ ਨਹੀਂ, ਇੱਕ ਸੋਚ ਦਾ ਸਿਖਰ ਆ।
ਹਾਂਜੀ, ਇਹ ਦੱਸਦਾ ਹੈ ਕਿ ਕਿਵੇਂ ਦਰਦ ਤੇ ਪਾਪ ਵਿੱਚੋਂ ਵੀ ਪਵਿੱਤਰਤਾ ਜਨਮ ਲੈ ਸਕਦੀ ਹੈ। ਪੂਰਨ ਤੇ ਵੇਦਾਂਤੀ ਦੀ ਕਹਾਣੀ ਭਾਵੇਂ ਦੁਨਿਆਵੀ ਤੌਰ ਤੇ ਸ਼ਾਇਦ ਅਧੂਰੀ ਰਹੀ, ਪਰ ਨੈਤਿਕ ਤੌਰ ਤੇ ਇਹ ਇੱਕ ਮਿਸਾਲ ਬਣ ਜਾਂਦੀ ਹੈ।
ਇਹ ਸਿਖਾਉਂਦੀ ਹੈ ਕਿ ਕਈ ਵਾਰ ਨੇਕੀ ਦਾ ਰਾਹ ਸਮਾਜ ਦੇ ਬਣਾਏ ਨਿਯਮਾਂ ਨੂੰ ਤੋੜ ਕੇ ਹੀ ਨਿਕਲਦਾ।
ਬਿਲਕੁਲ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਸਾਰ ਕੱਢੀਏ ਤਾਂ ਨਾਵਲ ਦਾ ਸੰਦੇਸ਼ ਇਹੀ ਹੈ ਕਿ ਨੈਤਿਕਤਾ ਕੋਈ ਸਿੱਧੀ ਸਪਾਟ ਚੀਜ਼ ਨਹੀਂ।
ਹਾਂ, ਇਹ ਕਾਲਾ ਜਾਂ ਚਿੱਟਾ ਨਹੀਂ ਹੈਗਾ। ਇਹ ਹਾਲਾਤ, ਨੀਅਤ, ਨਤੀਜੇ, ਇਹਨਾਂ ਸਭ ਤੇ ਨਿਰਭਰ ਕਰਦਾ ਹੈ।
ਜੇ ਕੋਈ ਪਿਆਰ ਜਾਂ ਭਲਾਈ ਲਈ ਸਮਾਜ ਦੀ ਨਜ਼ਰ 'ਚ ਗਲਤ ਕਦਮ ਚੁੱਕਦਾ, ਕੀ ਉਹ ਸੱਚੀ ਪਾਪੀ ਹੋ ਗਿਆ?
ਜਾਂ ਉਹਦੀ ਨੀਅਤ ਉਹਦੇ ਕੰਮ ਨੂੰ ਪਵਿੱਤਰ ਬਣਾ ਦਿੰਦੀ ਹੈ। Nanak Singh ਨੇ ਬਹੁਤ ਸੋਹਣਾ ਸਵਾਲ ਚੁੱਕਿਆ।
ਤੇ ਜਵਾਬ ਪਾਠਕ ਤੇ ਛੱਡ ਦਿੱਤਾ।
ਹਾਂਜੀ, ਨਾਵਲ ਇਹੀ ਕਹਿੰਦਾ ਹੈ ਕਿ ਜੇ ਇਰਾਦਾ ਸ਼ੁੱਧ ਹੈ, ਦਿਲ 'ਚ ਦਰਦ ਹੈ, ਤਾਂ ਸ਼ਾਇਦ ਗਲਤੀ ਵੀ ਇਬਾਦਤ ਬਣ ਜਾਂਦੀ ਹੈ।
ਕਿਸੇ ਨੂੰ ਪਰਖਣ ਲੱਗੇ ਸਿਰਫ ਕੰਮ ਨਾ ਦੇਖੋ, ਉਸ ਪਿੱਛੇ ਦੀ ਨੀਅਤ ਤੇ ਮਜਬੂਰੀ ਵੀ ਸਮਝੋ।
ਸਹੀ ਗੱਲ ਹੈ। ਸ਼ਾਇਦ ਅਸਲ ਨੈਤਿਕਤਾ ਨਿਯਮਾਂ ਦੀ ਪਾਲਣਾ ਤੋਂ ਵੱਧ ਸਹੀ ਇਰਾਦੇ ਵਿੱਚ ਹੈ।
ਬਿਲਕੁਲ।
ਵਾਕਈ ਪਵਿੱਤਰ ਪਾਪੀ ਇੱਕ ਐਸਾ ਨਾਵਲ ਹੈ ਜੋ ਪੜ੍ਹਨ ਤੋਂ ਬਾਅਦ ਵੀ ਬਹੁਤ ਦੇਰ ਤੱਕ ਸੋਚਣ ਲਈ ਰੱਖਦਾ। ਸਿਰਫ ਕਹਾਣੀ ਨਹੀਂ, ਇੱਕ ਦਰਸ਼ਨ ਹੈਗਾ ਹੈ।
ਹਾਂਜੀ, ਬੇਸ਼ੱਕ।
ਤਾਂ ਇਹ ਸੀ ਸਾਡੀ ਕੋਸ਼ਿਸ਼ Nanak Singh ਦੇ ਇਸ ਸ਼ਾਹਕਾਰ ਨਾਵਲ ਪਵਿੱਤਰ ਪਾਪੀ ਦੀਆਂ ਕੁਝ ਪਰਤਾਂ ਨੂੰ ਸਮਝਣ ਦੀ। ਉਮੀਦ ਹੈ ਇਸ ਗੱਲਬਾਤ ਨੇ ਕੁਝ ਨਵੇਂ ਪਹਿਲੂ ਸਾਹਮਣੇ ਲਿਆਂਦੇ ਹੋਣਗੇ।
ਜ਼ਰੂਰ।
ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਨਿਯਮ, ਕਾਨੂੰਨ, ਨਿਗਰਾਨੀ ਸਭ ਕੁਝ ਬਹੁਤ ਜ਼ਿਆਦਾ ਹੈ, ਕੀ ਅੱਜ ਵੀ ਕੋਈ ਪਵਿੱਤਰ ਪਾਪੀ ਹੋ ਸਕਦਾ ਹੈ?
ਹੂੰ, ਸੋਚਣ ਵਾਲੀ ਗੱਲ ਹੈ ਕਿ ਹੁਣ ਨੇਕ ਨੀਅਤ ਨਾਲ ਕੀਤੀ ਗਲਤੀ ਦੀ ਕੋਈ ਗੁੰਜਾਇਸ਼ ਬਚੀ ਹੈ?
ਇਸ ਸਵਾਲ ਤੇ ਸੋਚ ਵਿਚਾਰ ਕਰਿਓ। ਜੇ ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟਸ ਦੱਸੋ ਕਿਹੜੀ ਕਿਤਾਬ ਦੀ ਸਮਰੀ ਤੁਸੀਂ ਸੁਣਨਾ ਚਾਹੁੰਦੇ ਹੋ ਅਗਲੇ ਐਪੀਸੋਡ 'ਚ। Bookbaani, ਜਿੱਥੇ ਹਰ ਕਿਤਾਬ ਬੋਲਦੀ ਹੈ।